ਇਹ ਸਰ ਉਹੀ ਥਾਰ ਗੱਡੀ ਹੈ ਜਿਹਨੇ ਫੂਡ ਸਟਰੀਟ ਦੇ ਵਿੱਚ ਬੜੇ ਬੜੇ ਜ਼ੋਰ ਦੇ ਨਾਲ ਜਿਹੜੇ ਸਟੰਟ ਹੈ ਉਹ ਮਾਰੇ ਆ।
ਆਓ ਫੀਲਿੰਗਾਂ ਮੈਂ ਚੱਕਦਾ ਨੀ, ਫੁਕਰੀ ਦੇ ਪੱਖ ਦਾ ਨੀ ਬਣਦਾ ਪਰੋਲਾ ਕਿਹੜਾ ਦੱਸ ਹੁਣੀ ਡੱਕਦਾ ਨੀ। ਪਿੰਡੇ ਉੱਤੇ ਪਾਏ ਭਾਵੇਂ ਲੀੜੇ ਸਾਡੇ ਗੋਰੀਏ, ਡੱਬ 45 ਲੱਗਾ 14.5 ਲੱਖ ਦਾ। ਲੇਖਾਂ ਵਿੱਚ ਪਾਪ ਮੇਰੇ ਮੋਢਿਆਂ ਤੇ ਮੌਤ ਐ ਨੀ, ਜੁੱਸੇ ਤੇ ਜਵਾਨੀ ਐ ਤੇ ਜੇਬਾਂ ਵਿੱਚ ਨੋਟ।
ये मैं नहीं हूँ, ये मेरे जैसा दिखने वाला एक बंदा है, इसीलिए, समझ रहे हो?
ਆਹ ਲਓ, ਇਹ ਇਹਦਾ ਗਿਫਟ ਆ, ਜਦੋਂ ਘਰ ਜਾਵੇ ਇਹਨੂੰ ਫੜਾ ਦਿਓ, ਇਹਨੂੰ ਕਹੋ ਵੀ ਸੰਭਾਲ ਕੇ ਰੱਖਣਾ, ਗੱਡੀ ਬੰਦ ਕਰਤੀ ਜੀ।
और अभी तो रुको, क्लाइमैक्स अभी बाकी है।
ਸਰ, ਬੱਚਿਆਂ ਨੂੰ ਸਮਝਾਓ, ਠੀਕ ਹੈ? ਇਹ ਇੰਨੇ ਜ਼ੋਰ ਜ਼ੋਰ ਨਾਲ ਸਟੰਟ ਮਾਰ ਰਿਹਾ, ਦੇਖੋ ਇਹਨੇ ਕਿੱਦਾਂ ਉਹ ਚੋਅ ਦੇ ਵਿੱਚ ਧੂੜ ਉਡਾਈ ਹੈ, ਹੈਂ। ਫਿਰ ਇਹ ਫੂਡ ਸਟਰੀਟ ਜਿਹੜਾ ਸ਼ਹਿਰ ਦਾ ਬਹੁਤ ਸੰਘਣਾ ਏਰੀਆ, ਦੇਖੋ ਜਿਹੜਾ ਬਿਜਲੀ ਵਾਲਾ ਪੋਲ ਹੈ, ਉਹਦੇ ਵਿੱਚ ਲੱਗੀ ਸੀ ਗੱਡੀ ਵੱਜਣ। ਫਿਰ ਐਡੇ ਜ਼ੋਰ ਨਾਲ ਇਹ ਅੱਗੇ ਲੈ ਕੇ ਗਿਆ, ਫਿਰ ਪਿੱਛੇ ਲੈ ਕੇ ਗਿਆ। ਜੇ ਬਿਜਲੀ ਦੇ ਪੋਲ ਦੇ ਵਿੱਚ ਵੱਜ ਜਾਵੇ ਫਿਰ ਕੌਣ ਜ਼ਿੰਮੇਵਾਰ ਹੈ ਇਹਨੂੰ? ਤੁਸੀਂ ਬਹੁਤ ਸ਼ਰੀਫ ਵਿਅਕਤੀ ਹੋ, ਤੁਹਾਡੇ 'ਚ ਕੋਈ ਨਹੀਂ, ਤੁਸੀਂ ਵਧੀਆ ਬੰਦੇ ਹੋ। ਪਲੀਜ਼ ਆਪਣੇ ਬੱਚੇ ਨੂੰ ਸਮਝਾਓ। ਮੈਂ ਇਹਨੂੰ ਪਹਿਲਾਂ ਵੀ ਇੱਕ ਵਾਰੀ ਫੜਿਆ ਸੀ, ਪਰ ਮੈਂ ਉਦੋਂ ਨਾਲ ਕੋਈ ਮੋਹਤਬਰ ਵਿਅਕਤੀ, ਵਧੀਆ ਬੰਦੇ ਆ ਗਏ ਤਾਂ ਮੈਂ ਇਹਨੂੰ ਮਾਫ ਕਰਤਾ, ਮੈਂ ਇਹਨੂੰ ਛੱਡਤਾ। ਪਰ ਹੁਣ ਇਹਨੇ ਇਦਾਂ ਦੀ ਹਰਕਤ ਕੀਤੀ ਹੈ, ਇਹ ਛੱਡਣ ਲਾਇਕ ਹੈ ਨਹੀਂ, ਠੀਕ ਹੈ? ਤੇ ਸਾਡੀ ਪਲੀਜ਼ ਤੁਹਾਨੂੰ ਰਿਕੁਐਸਟ ਹੈ, ਇਹ ਬੱਚਾ ਤੁਹਾਡੀ ਨਹੀਂ ਮੰਨਦਾ, ਹੁਣ ਦੇਖੋ ਕਿੱਦਾਂ ਮੰਨਦਾ ਹੈ। ਇਹਨੂੰ ਗੱਡੀ ਨਹੀਂ ਦੇਣੀ ਬਿਲਕੁਲ, ਠੀਕ ਹੈ? ਇਹਨੂੰ ਘਰ ਜਾ ਕੇ ਇਹਨੂੰ ਪਿਆਰ ਨਾਲ ਸਮਝਾਓ। ਮੈਂ ਵੀ ਇਹਨੂੰ ਪਿਆਰ ਨਾਲ ਸਮਝਾਇਆ, ਤੁਸੀਂ ਵੀ ਸਮਝਾਓ। ਆਹ ਲਓ, ਇਹ ਇਹਦਾ ਗਿਫਟ ਆ, ਜਦੋਂ ਘਰ ਜਾਵੇ ਇਹਨੂੰ ਫੜਾ ਦਿਓ, ਇਹਨੂੰ ਕਹੋ ਵੀ ਸੰਭਾਲ ਕੇ ਰੱਖਣਾ, ਗੱਡੀ ਬੰਦ ਕਰਤੀ ਜੀ। ਠੀਕ ਹੈ ਜੀ? ਹਾਂ, ਸਤਿ ਸ਼੍ਰੀ ਅਕਾਲ ਜੀ। ਇਹਨੇ ਆਪਣੀ ਜਾਨ ਵੀ ਖਤਰੇ 'ਚ ਪਾਈ ਹੈ ਤੇ ਹੋਰ ਵੀ ਕਿਸੇ ਦੀ ਜਾਨ ਲੈ ਸਕਦਾ। ਗੱਡੀ ਪੋਲ ਦੇ ਵਿੱਚ, ਬਿਜਲੀ ਦਾ ਜਿਹੜਾ ਪੋਲ ਹੈ, ਉਹਦੇ ਵਿੱਚ ਵੱਜਦੀ ਵੱਜਦੀ ਗੱਡੀ ਜਿਹੜੀ ਹੈ ਇਹ ਮਸਾਂ ਬਚੀ ਹੈ। ਇਸ ਗੱਡੀ ਦਾ ਅਸੀਂ ਨੰਬਰ ਵੈਰੀਫਾਈ ਕਰਾ ਕੇ ਆਰਟੀਓ ਆਫਿਸ ਤੋਂ ਤੇ ਗੱਡੀ ਆਪਣੇ ਕੋਲ ਮੰਗਵਾ ਲਈ। ਉਹਦੇ ਪੇਰੈਂਟਸ ਜਿਹੜੇ ਆ ਗੱਡੀ ਲੈ ਕੇ ਸਾਡੇ ਕੋਲ ਆ ਗਏ।